Retirement ਤੋਂ ਸਿਰਫ ਦੋ ਦਿਨ ਪਹਿਲਾਂ Punjab ਪਾਵਰਕਾਮ ਦੇ ਇੱਕ ਸਹਾਇਕ ਜੂਨੀਅਰ ਇੰਜੀਨੀਅਰ ਨੂੰ ਬਰਖਾਸਤ ਕਰ ਦਿੱਤਾ ਗਿਆ। ਸਹਾਇਕ ਜੇਈ ਤੇ ਚਾਰ ਪੁਆਇੰਟ ਇੱਕੀ ਕਰੋੜ ਰੁਪਏ ਦੇ ਘਪਲੇ ਦਾ ਦੋਸ਼ ਹੈ। ਦੋਸ਼ੀ ਜੇਈ ਨੂੰ ਤਤਕਾਲ ਪ੍ਰਭਾਵ ਦੇ ਨਾਲ ਬਰਖਾਸਤ ਕਰਨ ਦੇ ਨਾਲ-ਨਾਲ ਮੈਨੇਜਮੈਂਟ ਦੇ ਵੱਲੋਂ ਮੁਲਜ਼ਮ ਤੋਂ ਘਪਲੇ ਦੀ ਸਾਰੀ ਰਕਮ ਵਸੂਲਣ ਦੇ ਹੁਕਮ ਵੀ ਜਾਰੀ ਕੀਤੇ ਗਏ ਹਨ। ਮੁਲਜ਼ਮ ਸਹਾਇਕ ਜੇਈ ਗੁਰਦੀਪ ਸਿੰਘ ਹਲਕਾ ਬਰਨਾਲਾ ਦੇ ਵਿੱਚ ਪਾਵਰਕਾਮ ਦੀ ਵੰਡ ਉਪ ਮੰਡਲ ਭਦੌੜ ਸ਼ਾਖਾ ਦੇ ਵਿੱਚ ਤਾਇਨਾਤ ਸੀ। ਪਾਵਰਕਾਮ ਦੇ ਵੱਲੋਂ ਜਾਰੀ ਮੁਲਾਜ਼ਮ ਦੀ ਬਰਖਾਸਤਗੀ ਦੇ ਹੁਕਮ ਮੁਤਾਬਕ ਸ਼ਿਕਾਇਤ ਦੇ ਆਧਾਰ ਤੇ ਸਹਾਇਕ ਜੇਈ ਦੇ ਵੱਲੋਂ ਗੈਰ ਕਾਨੂੰਨੀ ਟਿਊਬਵੈੱਲ ਕਨੈਕਸ਼ਨਾਂ ਨੂੰ ਚਾਲੂ ਕਰਵਾਉਣ ਸੰਬੰਧੀ ਜਾਂਚ ਕੀਤੀ ਗਈ ਸੀ, ਜਿਸ ਦੇ ਵਿੱਚ ਪਾਇਆ ਗਿਆ ਕਿ ਗੁਰਦੀਪ ਸਿੰਘ ਨੇ ਸਾਲ ਦੋ ਹਜ਼ਾਰ ਬਾਰਾਂ ਦੋ ਹਜ਼ਾਰ ਤੇਰਾਂ ਤੋਂ ਹੁਣ ਤੱਕ ਬਰਨਾਲਾ ਦੇ ਸਟੋਰ ਆਊਟਲੈਟ ਤੋਂ ਕਢਵਾਏ ਗਏ ਟਰਾਂਸਫਰਾਂ ਤੇ ਹੋਰ ਸਮਾਨ ਦਾ ਗਲਤ ਇਸਤੇਮਾਲ ਕਰਦੇ ਹੋਏ ਨਾਜਾਇਜ਼ ਕਨੈਕਸ਼ਨ ਚਾਲੂ ਕੀਤੇ। ਉਸ ਨੇ ਲਗਭਗ ਪੰਜ ਪੁਆਇੰਟ ਸੈਂਤੀ ਕਰੋੜ ਰੁਪਏ ਦਾ ਲੇਖਾ ਜੋਖਾ ਦਫ਼ਤਰ ਦੇ ਵਿੱਚ ਪੇਸ਼ ਨਹੀਂ ਕੀਤਾ। ਜਾਂਚ ਦੇ ਵਿੱਚ ਪਾਇਆ ਗਿਆ ਕਿ ਸਹਾਇਕ ਜੇਈ ਨੇ ਭਦੌੜ ਸਣੇ ਹੋਰ ਉਪਮੰਡਲਾਂ ਦੇ ਵਿੱਚ ਗੈਰ ਕਾਨੂੰਨੀ ਖੇਤੀਬਾੜੀ ਟਿਊਬ ਕਨੈਕਸ਼ਨਾਂ ਨੂੰ ਸਟੋਰ ਤੋਂ ਕਢਵਾਏ ਸਮਾਨ ਦਾ ਗਲਤ ਇਸਤੇਮਾਲ ਕਰਦੇ ਹੋਏ ਚਾਲੂ ਕੀਤਾ। ਇਸ ਦੇ ਵਿੱਚ ਪਾਵਰਕਾਮ ਨੂੰ ਸੈਂਤੀ ਪੁਆਇੰਟ ਬਾਈ ਲੱਖ ਰੁਪਏ ਦਾ ਨੁਕਸਾਨ ਹੋਇਆ। ਇਸ ਤੋਂ ਇਲਾਵਾ ਮੁਲਜ਼ਮ ਨੇ ਸਾਲ ਦੋ ਹਜ਼ਾਰ ਬਾਰਾਂ ਦੋ ਹਜ਼ਾਰ ਤੇਰਾਂ ਤੋਂ ਹੁਣ ਤੱਕ ਸਟੋਰ ਤੋਂ ਕਰਵਾਏ ਗਏ ਤਿੰਨ ਸੌ ਸੱਤਰ ਟਰਾਂਸਫਾਰਮਰਾਂ ਦੀਆਂ ਸਾਈਟਾਂ ਤੇ ਉਤਾਰੇ ਗਏ ਦੋ ਸੌ ਅਠਾਹਠ ਟਰਾਂਸਫਾਰਮਰ ਸਟੋਰ ਨੂੰ ਵਾਪਸ ਨਹੀਂ ਕੀਤੇ। ਭਾਰੀ ਮਾਤਰਾ ਦੇ ਵਿੱਚ ਸਮਾਨ ਸਟੋਰ ਤੋਂ ਕਢਵਾ ਕੇ ਆਪਣੀ ਰਿਹਾਇਸ਼ ਦੇ ਸਾਹਮਣੇ ਖੁੱਲ੍ਹੀ ਜਗ੍ਹਾ ਤੇ ਇਕੱਠਾ ਕਰ ਦਿੱਤਾ ਗਿਆ, ਜੋ ਬਿਨਾਂ ਕਿਸੇ ਇਸਤੇਮਾਲ ਤੇ ਇੰਜ ਹੀ ਪਿਆ ਰਿਹਾ। Bureau report, S M Z news.